ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਆ ਜਿਹੜਾ ਇਹ ਕੋਟ ਕਰੋੜ ਖੁਰਦ, ਇਹ ਪਿੰਡ ਰਹਿੰਦਾ ਮਿੱਤਰੋ। ਜਦੋਂ ਤੁਸੀਂ ਸਰਤਾਜ ਹਵੇਲੀ ਦੇ ਕੋਲੇ ਆ ਕੇ ਬਿਲਕੁਲ ਸਰਤਾਜ ਹਵੇਲੀ ਦੇ ਆਪੋਜ਼ਿਟ ਸਾਹਮਣੇ ਮੁੜੋਗੇ ਨਾ ਤੇ ਕੋਟ ਕਰੋੜ ਖੁਰਦ ਪਿੰਡ ਆਉਂਦਾ। ਵੈਸੇ ਚੰਦਰਾ ਪਿੰਡ ਐਡਾ ਕੋਈ ਚੰਦਰਾ ਨਾ, ਕਿਉਂਕਿ ਇਹ ਬਾਈ ਧੱਫੜ ਪਚਾਊ ਪਲਾਜ਼ੇ ਤੋਂ ਵੀ ਬਚਾਉਂਦਾ ਵੀ ਟੂਲ ਪਲਾਜ਼ੇ ਤੋਂ ਤੁਹਾਡਾ ਫਾਇਦਾ ਕਰਦਾ ਤੇ ਪਰ ਟੂਲ ਪਲਾਜ਼ੇ ਵਾਲੇ ਦਾ ਨੁਕਸਾਨ ਕਰਦਾ ਬਾਈ। ਪਰ ਤੁਸੀਂ ਲੰਘਦੇ ਟੱਪਦੇ ਪਿੰਡ ਵਿੱਚ ਦੀ ਆਪਦੀ ਜਿਹੜਾ 100 200 ਬਾਈ ਬਚਾ ਸਕਦੇ ਆ। ਗੱਡੀਆਂ ਟਰਾਲੇ ਕਾਰ ਵਾਲਿਆਂ ਨੂੰ ਬੇਨਤੀ ਆ ਬਾ ਤੁਸੀਂ ਕੋਟ ਕਰੋੜ ਖੁਰਦ ਦੀ ਲੋਕੇਸ਼ਨ ਲਾ ਲੈਣੀ ਆ, ਇਹਦੇ ਵਿੱਚ ਦੀ ਪੈ ਕੇ ਤੁਸੀਂ ਅੱਗੋਂ ਦੀ ਫਿਰ ਡਾਂਡੇ ਮਿੰਡੇ ਰੋਡ ਚੜ੍ਹ ਜਾਣਾ ਤੇ ਟੂਲ ਪਲਾਜ਼ਾ ਜਾਊਗਾ ਘਟਿਆ ਤੁਹਾਡਾ ਬਾਈ ਮਿੱਤਰੋ, ਠੀਕ ਆ। ਵੈਸੇ ਤੇ ਪਿੰਡ ਵਾਲੇ ਭਰਾਵੋ ਪਹਿਲਾਂ ਲਾਂਘਾ ਲੂੰਘਣ ਨਹੀਂ ਦਿੰਦੇ, ਫਿਰ ਮੈਂ ਸਮਝਾਇਆ ਵੀ ਸੜਕ ਤਾਂ ਕੋਈ ਗੱਲ ਨਹੀਂ ਟੁੱਟ ਜੂਗੀ ਪਰ ਲੋਕਾਂ ਦਾ ਫਾਇਦਾ ਹੋ ਜੂ। ਜਾਂਦੇ ਆਉਂਦੇ ਸੀਮੈਂਟ ਦਾ ਗੱਟਾ ਸੱਟ ਜਿਆ ਕਰਿਆ ਜੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਸੜਕ ਪੱਥਰ ਦੀ ਬਣਾ ਦੇਣੀ ਬਸ, ਕਿਉਂ ਬਾਈ? ਤੇ ਅਮਰ ਬਾਈ ਕੋਟ ਕਰੋੜ ਖੁਰਦ ਵਾਲੇ ਦੇ ਘਰੇ ਆ, ਦੀਪ ਨਾਲ ਆ ਬਾਈ। ਤੇ ਬਾਈ ਤੇਰਾ ਨਾਂ ਕੀ ਯਾਰ, ਹੁਣ ਬੋਲ ਹੀ ਦੇ ਅਰਸ਼ ਬਰਨਾਲੇ ਵਾਲਾ, ਇਹ ਗੱਭਰੂ ਅਰਸ਼ ਆ ਮੇਰੇ ਮਿੱਤਰੋ। ਆ ਜਾਓ ਬਾਈ, ਤਿੰਨ ਗਾਵਾਂ ਦਿਖਾਉਣੀਆਂ ਤੁਹਾਨੂੰ। ਚੰਦਰੇ ਪਤਾ ਨਹੀਂ ਕਿੱਥੋਂ ਲੱਭ ਲੁੱਭ ਕੇ ਲੈ ਆਉਂਦੇ, ਮੈਨੂੰ ਇਹ ਨਹੀਂ ਪਤਾ ਲੱਗਦਾ। ਇਹਦਾ ਡੱਬ ਖੜੱਬੇ ਜੇ ਵੱਛੇ ਹੁੰਦੇ ਆ ਮਗਰ, ਲਾਲ ਪੀਲੀਆਂ ਦੀਆਂ ਗਾਈਆਂ ਲੈ ਆਉਂਦੇ, ਰੰਗ ਬਰੰਗੇ ਵਾਹਵਾ ਹੁੰਦੇ ਇਹਨਾਂ ਕੋਲ ਜਾਨਵਰ। ਆ ਜਾਓ ਕਰਦੇ ਗੱਲਬਾਤ। ਦੀਪ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ?
ਸਤਿ ਸ਼੍ਰੀ ਅਕਾਲ ਵੱਡੇ ਬਾਈ। ਵਧੀਆ ਬਈ ਵਧੀਆ।
ਸਿਹਤਾਂ ਦੇ ਪਰਿਵਾਰ ਦਾ ਚੜ੍ਹਦੀ ਕਲਾ 'ਚ ਆ?
ਹਾਂਜੀ ਵਧੀਆ ਬਈ, ਸਾਰੇ ਵਧੀਆ। ਹਾਂਜੀ ਹਾਂਜੀ ਬਈ।
ਚਲੋ ਠੀਕ ਆ। ਅੱਛਾ ਗੱਲ ਇਹ ਹੋਆ ਵੀ ਜਾਨਵਰ ਆ ਤਿੰਨ, ਤਿੰਨੇ ਆ ਤਿਆਰ ਦੁੱਧ ਵਾਲੇ ਹਨਾ?
ਹਾਂਜੀ ਬਈ। ਹਾਂਜੀ ਹਾਂਜੀ।
ਆ ਡੱਬ ਖੜੱਬੇ ਵੱਛੇ ਕਿ ਵੱਛੀ ਵੀ ਹੈਗੀ ਕਿਸੇ ਮਗਰ ਕਿ ਨਹੀਂ?
ਵੱਛੇ ਹੀ ਆ ਬਈ ਤਿੰਨਾਂ ਮਗਰ।
ਵੱਛੇ ਹੀ ਆ, ਇਹ ਦੀਵਾਲੀ ਤੇ ਧਮਾਕਾ ਹੀ ਦੇਣਾ ਹਨਾ।
ਹਾਂ ਹਾਂ, ਫਰੀ ਫਰੀ।
ਇਹ ਆਫਰ ਦੇਣੀ ਵੱਛੇ ਫਰੀ। ਠੀਕ ਆ ਵੀਰੇ। ਆ ਪਹਿਲੇ ਨੰਬਰ ਵਾਲੀ ਗਾਂ ਦੀ ਦੱਸ ਕੀ ਡਿਟੇਲ।
ਇਹ ਵੀਰੇ ਦੂਜਾ ਸੂਆ ਸੂਈ ਆ, ਚੌਥੇ ਸੂਈ ਆ, ਇਹ 4 ਦਿਨ ਹੋ ਗਏ ਸੂਈ ਨੂੰ ਇਹਨੂੰ।
ਠੀਕ, 4 ਦਿਨ ਹੋ ਗਏ ਹੈ,
ਹਾਂ, 10 11 ਕਿਲੋ ਬੋਲਾ ਰੈਡੀ ਹੋ ਗਿਆ ਥੱਲੇ, 14 15 ਕਿਲੋ ਦੁੱਧ ਦੇ ਦੇਣਾ ਬੈਠ ਨੇ।
ਦੇ ਦੂਗੀ ਇਹਨਾਂ ਦਾ ਬਾਈ ਹਨਾ।
ਹਾਂ ਹਾਂ ਹਾਂ।
ਕਹਿਰੀ ਗਾਂ ਬਰੀਕ ਆ। ਅੱਛਾ ਬੱਚਾ ਇਹਦੇ ਮਗਰ ਪਹਿਲਵਾਨ ਆ ਗਿਆ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਹਾਂਜੀ ਬਾਈ, ਚੌਥਾ ਦਿਨ ਆ ਬਾਈ ਅੱਜ, ਬੇਫਿਕਰ ਹੋ ਜਾ ਬਾਈ।
ਚੌਥਾ ਦਿਨ। ਚੋਣ ਚਾਣ ਨੂੰ ਕਿਵੇਂ ਆ ਵੀਰੇ? ਠੀਕ ਆ ਵੀਰੇ, ਠੀਕ ਆ। ਅੱਛਾ ਕਿੰਨੇ ਦੀ ਦੇ ਦਈਏ ਵੀਰੇ? ਦੀਵਾਲੀ ਆ, ਪਟਾਕਿਆਂ ਜੋਗੇ ਛੱਡਦੀ ਬਸ। 17 ਦੀ ਅਸਤਬਾਜੀ ਆ ਐਤਕੀ।
ਉਹਦਾ ਮੁੱਲ ਕਰਨਾ 55,000 ਰੁਪਈਆ ਆਪਾਂ ਇਹਦਾ, ਅੱਜ 47,000 ਰੁਪਈਆ ਰੇਟ ਕਰਦੇ ਆਪਾਂ ਇਹਦਾ ਬਈ।
47,000 ਮਾਨਤਾਨ ਨਾਲ ਕਿੰਨੇ ਦੀ ਦੇ?
ਹਾਂ ਕਰਦਾ ਕੋਈ ਮੌਕੇ ਤੇ ਵੱਡੇ ਬਾਈ।
ਕੱਢੀ ਖਾਂ ਬਾਹਰ ਨੂੰ ਤੋਰੀ ਮੇਰੇ ਮਾੜਾ ਜਿਹਾ। ਲੈ ਵੀ ਮਿੱਤਰੋ ਸੂਈ ਸਵਾਈ ਆ, ਕ੍ਰੋਸ ਅੰਗ ਦੇ ਵਿੱਚ ਆ, ਰੰਗ ਪ੍ਰਿੰਟ ਜਿਹੜਾ ਜਾਤ ਆ ਉਹ ਥੋੜੀ ਜਿਹੀ ਗਰਮੀ ਤੋਂ ਰਹਿਤ ਵਾਲੀ ਆ। ਵੀ ਕਈ ਗਰਮੀ ਆਉਣੀ ਨਾ ਜਦੋਂ ਨੂੰ, ਉਦੋਂ ਨੂੰ ਤੁਹਾਨੂੰ ਐ ਨਹੀਂ ਹੈਗਾ ਵੀ ਮੈਂ ਇਹਦੇ ਲਈ ਪੱਖੇ ਦਾ ਪ੍ਰਬੰਧ ਕਰਨਾ ਪਊਗਾ। 3500 ਦਾ ਤੁਹਾਡਾ ਉਹੀ ਬਚ ਜਾਣਾ ਅੱਜ ਲੈਣ ਲੱਗਿਆ ਵੀ 2500 ਦਾ 3000 ਦਾ ਪੱਖਾ ਬਸ ਲੈਣ ਲੱਗਿਆ। ਇਹ ਚੀਜ਼ ਸੋਚ ਲਓ ਪੱਖਾ ਨਹੀਂ ਲਾਉਣਾ ਪੈਂਦਾ, ਫਿਰ ਯੂਨਿਟਾਂ ਬਚ ਜਾਣੀਆਂ ਸਾਰੀ ਗਰਮੀ ਦੇ ਗਾਂਹ ਤਾਂ ਫਿਰ ਹੀ ਬਿਜਲੀ ਜਿਹੀ ਹੋ ਜਾਣੀ ਹੈ ਨਾ ਬਾਈ। ਲੈ ਅਮਰ ਇੰਨਾ ਸੋਚ ਕੇ ਪਸ਼ੂ ਲੈਂਦਾ ਵੀ ਪੱਖਾ ਵੀ ਨਾ ਲਾਉਣਾ ਪਵੇ ਮੇਰੇ ਵੀਰਾਂ ਨੂੰ, ਤੇ ਬਾਕੀ ਬਾਈ ਯੂਨਿਟਾਂ ਤੁਹਾਡੀਆਂ ਬਿਜਲੀ ਦੀਆਂ ਬਚਾ ਦਿੰਦਾ, ਦੁੱਧ ਤੁਹਾਨੂੰ ਫਰੀ ਦਾ ਬਾਈ। ਆਹ ਵੇਖੋ ਬਾਈ ਮਿੱਤਰੋ, ਲੈ ਠੀਕ ਹੈ, ਥਣ ਥਣ ਬਹੁਤ ਚੰਗਾ, ਚੋਣ ਚਾਣ ਬਾਈ ਹੁਣੀ ਉਹਦੇ 100 ਦਾ 100 ਵੱਛਾ ਇਹਦੇ ਮਗਰ ਕਰਮ ਵਾਲੀ ਦੇ ਮਿੱਤਰੋ। ਅੱਜ ਛੇਵਾਂ ਦਿਨ ਸੂਈ ਨੂੰ ਬਾਈ, ਚੌਥਾ ਦਿਨ ਸੂਈ ਨੂੰ, ਉਹਦੇ 10 ਕਿਲੋ।
ਚੌਥਾ ਬਈ ਚੌਥਾ। ਥਣਾ ਦੀ ਤਸੱਲੀ ਤਾਂ ਇੰਨੀ ਆ ਬਾਈ, ਤੂੰ ਜੇ ਆਪਣੀ ਧਾਰ ਕਿਸੇ ਤੋਂ ਦੁੱਧ ਜਾਂ ਫਰਕ ਨਿਕਲਿਆ ਤਾਂ ਕਿਰਾਇਆ ਦੇ ਕੇ ਤੋਰ ਦਾਂਗੇ ਆਪਾਂ, ਹੋਰ ਦੱਸ।
ਬਸ ਠੀਕ ਆ। ਲੈ ਬਾਈ ਮਿੱਤਰੋ, ਵੀ ਥਣਾਂ ਜੇ ਵੱਧ ਘੱਟ ਨਿਕਲ ਆਵੇ ਤਾਂ ਤੁਹਾਡਾ ਕਿਰਾਇਆ ਮਿਲੂਗਾ ਤੁਹਾਨੂੰ। ਹਾਂ, ਕੋਲੇ ਆ ਕੇ ਜਚੇ ਨਾ ਹੁੰਦਾ, ਤੁਸੀਂ ਆਖੋ ਵੀ ਤੂੰ ਹੀ ਕਿਹਾ ਸੀਗਾ ਵੀ ਜਚੇ ਜਚੇ ਤੁਹਾਨੂੰ ਨਾ ਤੇ ਕਿਰਾਇਆ ਤੁਸੀਂ ਇਹਨਾਂ ਤੋਂ ਮੰਗੀ ਜਾਵੋ, ਉਹ ਗੱਲ ਤੁਹਾਡੇ ਵਾਸਤੇ ਮਾੜੀ ਆ ਬਾਈ, ਹਨਾ ਬਾਈ?
ਬਾਕੀ ਵੀ ਮਾੜਾ ਪਸ਼ੂ ਤੈਨੂੰ ਪਤਾ ਆਪਣੇ ਕਿੱਲੇ ਤੇ ਆਉਂਦਾ ਹੀ ਨਹੀਂ, ਲੈਂਦੇ ਹੀ ਨਹੀਂ, ਆਪ ਹੀ ਸਾਫ ਸੁਥਰਾ ਪਸ਼ੂ ਲਈਦਾ।
ਆਹ ਲੈ ਅਰਸ਼ ਕਰੀ ਖਾ ਨੇੜੇ ਮੜਾ ਜਿਹਾ ਕੈਮਰਾ ਦੇ ਲੀਵੇ ਤੇ ਮੜਾ ਆ ਵੇਖ ਬਾਈ। ਹਾਂ, ਇੱਥੇ ਰੱਖ ਬਾਈ। ਠੀਕ ਆ ਬਾਈ, ਥਣ ਥੁਣ ਵੇਖ ਬਾਈ, ਆਹ ਦੇਖੋ ਬਾਈ ਮਿੱਤਰੋ। ਠੀਕ ਆ। ਅੱਛਾ, ਕਿੰਨੇ ਦੀ ਆਖਿਆ ਸੀ? 47,000 ਦੀ।
ਹਾਂਜੀ ਬਾਈ।
ਠੀਕ ਆ ਬਾਈ। ਤੇ 2 ਨੰਬਰ ਵਾਲੀ ਡੱਬੀ ਵੈੜ ਬਾਈ।
ਇਹ ਵੀਰੇ ਦੂਜਾ ਸੂਈ, ਇਹ ਸੂਈ ਆ ਵੈੜ।
ਠੀਕ ਆ,
ਹਾਂਜੀ, ਇਹ ਰਾਤ ਸੂਈ ਆ, ਕੱਲ ਸੁਬਾਹ, ਮਤਲਬ ਕਿ ਦੋਨੇ ਇਕੱਠੇ ਹੀ ਸੂਈਆਂ ਵੈੜਾਂ ਇਹ।
ਇਹ ਦੋਵੇਂ ਇਕੱਠੇ ਹੋਏ ਤਾਜ਼ੀਆਂ ਹੀ ਆ, ਬੋਲੇ ਜਿਹੀ ਆ ਫਿਰ ਤਾਂ ਇਹਦਾ ਜੇ ਇਹਦਾ ਘੀ ਜਿਹੀ ਆ ਜੇ, ਹਨਾ ਬਾਈ?
ਹਾਂ, ਹਾਂਜੀ ਹਾਂਜੀ, ਬਹੁਤ ਬਹੁਤ ਕੱਲ ਹੀ ਸੂਈਆਂ ਵੀਰੇ ਹਜੇ ਤਾਂ। ਹਾਂਜੀ ਹਾਂਜੀ।
ਇਹ ਕਿੰਨਾ ਦੁੱਧ ਦੇ ਜੂਗੀ ਬਾਈ?
ਇਹ ਵੀਰੇ ਮਾਲਕਾਂ ਨੇ ਕਿਹਾ 17 18 ਕੋਈ ਪਹਿਲਾਂ ਨਹੀਂ ਦਿੱਤਾ ਦੁੱਧ ਦਾ।
ਦੇ ਦੂਗੀ ਦੁੱਧ 25-20 ਕਿਲੋ ਬਾਈ।
ਹਾਂ, ਕੱਲ ਹੀ ਸੂਈ ਹੈ, ਮੈਂ ਕਿਹਾ ਆਉਂਦੀਆਂ ਸੂਪੀਆਂ ਕੱਲ।
ਨਹੀਂ, ਬਾਕੀ ਵਿਆਹ ਵਹਿੜਾ ਕਹਿ ਰਹੀਆਂ ਬਈ ਵੈੜ ਦੋ 20 ਕਿਲੋ ਦੁੱਧ ਇਹਨੂੰ ਕੀ ਕਹਿੰਦਾ, ਕਿੱਡੀ ਕਹਿ ਰਹੀ ਵੈੜ ਅੱਗੇ ਰੁੱਤ ਬਹੁਤ ਚੰਗੀ ਆ।
ਹਾਂ, ਪਤਲੇ ਅੰਗ ਦੀਆਂ ਵੱਛੀਆਂ। ਹਾਂ ਹਾਂ।
ਇਹਦੇ ਮਗਰ ਵੀ ਬੱਚਾ ਹੀ।
ਵੱਛਾ ਵੱਡੇ ਬਈ।
ਹਾਂ, ਲਿਆਈ ਬਾਈ। ਇੱਕ ਬੰਦਾ ਮੈਨੂੰ ਕਹਿੰਦਾ ਬਈ ਕੱਲ ਬਾਈ ਅਮਰ ਮੈਨੂੰ ਕਹਿੰਦਾ ਯਾਰ ਸਾਬੇ ਅਸੀਂ ਕਿਤੋਂ ਗਾਂ ਲੈ ਕੇ ਆਏ, ਉਹਨਾਂ ਨੇ ਫੈਵੀਕਵਿਕ ਨਾਲ ਨਾੜਵਾ ਜੋੜ ਕੇ ਦੇਤਾ। ਮੈਂ ਕਿਹਾ ਯਾਰ ਕਿਉਂ? ਕਹਿੰਦੇ ਬਾਈ ਐਡੇ ਭੈੜੇ ਹੁੰਦੇ ਵਪਾਰੀ। ਮੈਂ ਕਿਹਾ ਭਰਾਵਾ ਵਪਾਰੀ ਇਕੱਲੇ ਨਹੀਂ ਭੈੜੇ ਹੁੰਦੇ, ਤੁਹਾਡੇ ਵਰਗੇ ਵੇਚਣ ਵਾਲੇ ਸਾਡੇ ਨਾਲ ਜ਼ਿਆਦਾ ਭੈੜੇ ਹੁੰਦੇ ਆ। ਮੈਂ ਕਿਹਾ ਹਾਂ। ਆਹ ਵੇਖ ਲੈ ਬਾਈ, ਲੈ ਬਾਈ, ਸਾਰਾ ਟੱਬਰ ਸਪਲਾਈਆਂ ਹੀ ਮਾਰੀ ਜਾਂਦਾ ਹੁੰਦਾ ਜਦੋਂ ਸਾਨੂੰ ਵੇਚਣੀ ਹੁੰਦੀ। ਇਹਦਾ ਬੜੀ ਚੰਗੀ, ਇਹਦੀ ਨਾਨੀ ਵੀ ਬੜੀ ਚੰਗੀ ਸੀ, ਇਹਦੀ ਪੜਨਾਨੀ ਵੀ ਬੜੀ ਚੰਗੀ ਸੀ।
ਹਾਂ, ਭਲਾ ਵੇਖੀ ਨਾ ਹੀ ਹੋਵੇ, ਵੇਖੀ ਭਾਵੇਂ ਨਾ ਹੀ ਹੋਵੇ।
ਹੈਂ ਅੱਕੇ ਵੇਖੀ ਭਲਾ ਦੀ ਆਪ ਨਾ ਹੋਵੇ। ਹਾਂ ਲੈ ਬਈ, ਹਾਂ ਲੈ ਠੀਕ ਆ ਵੀਰੇ। ਲੈ ਵੀ ਅਰਸ਼ ਕਰੀ ਕੈਮਰਾ ਨੇੜੇ, ਲੇਵਾ ਲੂਵਾ ਚੰਗਾ ਵੱਛੀ ਥੱਲੇ ਹੁਣ ਟਾਈਮ ਆ ਬਾਈ। ਹਾਂ, ਆਹ ਵੇਖੋ ਬਾਈ, ਮੈਂ ਸ਼ਾਟ ਲੈ ਕੇ ਧਾਰਾਂ ਦਾ ਲਾਉਂਗਾ, ਟੈਨਸ਼ਨ ਨਾ ਲਿਆ ਜੇ, ਐ ਰੂਹ ਨਾਲ ਦਿਖਾਊਂਗਾ ਤੁਹਾਨੂੰ।
ਸਾਫ ਸੁਥਰੀ ਬੜੀ ਬਈ।
ਆਹ ਵੇਖੋ, ਮੂੰਹ ਵੀ ਵਿਖਾ ਦੀ ਅਰਸ਼ ਬਾਈ, ਕੰਗਰੋਟ ਪਲੇਨ ਆ ਜਮਾਂ ਇਹਦੀ। ਹਾਂ, ਆਹ ਮੂੰਹ। ਇਹ ਕਿੰਨੇ ਦੀ ਬਾਈ?
ਇਹਦਾ ਜਾਇਜ਼ ਜਿਹਾ ਮੁੱਲ ਕਰ ਗਿਆ ਨਾ, 65,000 ਰੁਪਈਏ ਦੇ ਦਾਂਗੇ ਬਾਈ।
65,000 ਦੀ ਬਣਤਣ ਵਿੱਚੋਂ।
ਹਾਂ, ਕਰ ਦਾਂਗੇ ਮੌਕੇ ਤੇ ਮਾੜਾ ਮੋਟਾ।
ਠੀਕ ਹੈ, ਦੀਵਾਲੀ ਆ, 17 ਦੀ ਅਸਤਬਾਜੀ ਆ, 13 ਦਾ ਹੁਨਾਰ ਬੰਬਾ।
ਹਾਂ, ਕਰ ਦਾਂਗੇ ਕਰ ਦਾਂਗੇ ਕਰ ਦਾਂਗੇ।
ਹਾਂ ਹਾਂ, ਬਸ ਠੀਕ ਆ ਬਾਈ, ਓਕੇ।
ਆ ਚੀਜ਼ ਦੇਖ ਬਾਈ, ਮਾੜੇ ਬਣਤਰਾ ਹੋਏ ਵਹਿੜਾ ਦੀਆਂ, ਕੋਈ ਟੁੱਟ ਮੇਲੇ ਵੀ ਦੀਆਂ, ਬਾਕੀ ਸੀਲਣ ਕਮਲਾਈ ਬੈਠਾ ਰਹੇ ਥੱਲੇ।
ਆਓ ਕੱਢ ਕੇ ਲਿਆ ਬਾਹਰ ਜੁਗਨੀਆਂ, ਫੇਰ ਉਹਦੇ ਬਾਰੇ ਕਰਦੇ ਗੱਲ ਆਪਾਂ। ਲਾਲ ਤਲਿਆਰਾ ਤੇ ਖੱਟਾ ਵੱਛੇ ਦੇ ਪਾਇਆ ਜਰਸੀ ਵੱਛਾ ਮਗਰ, ਹਨਾ ਬਾਈ?
ਹਾਂਜੀ ਹਾਂਜੀ।
ਵੱਛੀ ਹੁੰਦੀ ਤਾਂ ਗੱਲ ਹੋਰ ਸੀ, ਹਨਾ?
ਹੋਰ ਯਾਰ ਵੱਛੀ ਦੇਗਾ ਮੇਰੇ ਪੌਦੀਆਂ ਤੈਨੇ।
ਗੱਲ ਕੋਈ ਨਹੀਂ, ਇਹ ਵੀ ਕਿੱਧਰ ਜਾਣ ਕਰਮ ਵਾਲੇ। ਐਤਕੀ ਵੱਛੇ ਜ਼ਿਆਦੇ ਆ, ਹਨਾ ਬਾਈ?
ਪਹਿਲਾਂ ਵਾਲੇ ਪੂੰਗੀਆਂ ਵੱਛੀਆਂ ਹੀ ਆਈਆਂ, ਉਹ ਯਾਰ ਕੀ ਵੱਛੇ ਆ ਗਏ।
ਚੱਲ ਆ ਵੀ ਯਾਰ ਵੈੜ ਚੰਗੀ ਆ ਯਾਰ, ਦੁੱਧ ਇਹ ਵੀ 20 ਕਿਲੋ ਦੇ ਦੂ, 18 20 ਕਿਲੋ।
ਇਹ ਬਾਈ ਮਾਲਕਾਂ ਨੇ ਬੜੀਆਂ ਤਾਰੀਫਾਂ ਕੀਤੀਆਂ, ਪਤਾ ਨਹੀਂ ਸੱਚੀਆਂ ਕੀਤੀਆਂ ਝੂਠੀਆਂ ਕੀਤੀਆਂ। ਇਹ ਆਪਣੀ ਵੈੜ ਕੱਲ ਸੂਈ ਆ, 10 ਕਿਲੋ ਬੋਲ ਤੋਂ ਸਟਾਰਟ ਹੋਈ ਆ ਬਾਈ ਇਹ।
ਸਾਰਾ ਟੱਬਰ ਹੀ ਕਰਦੇ ਹੋਣੇ ਉਹਨਾਂ ਦਾ। ਠੀਕ ਆ, ਦੇ ਦੂਗੀ ਬੱਚੀ 17 19 ਤਾਂ ਦੇ ਹੀ ਦਊਗੀ।
ਆਰਾਮ ਨਾਲ ਹੀ, ਆਰਾਮ ਨਾਲ ਹੀ ਬਈ, ਆਰਾਮ ਨਾਲ 18 19 ਕਿਲੋ ਦੇਣਾ ਬਾਈ।
ਦੇ ਤਾਂ ਦਊ, 18 ਵਾਲੇ ਤਾਂ ਵੱਛੀ ਹੈਗੀ ਹੈ।
ਹਾਂ,
ਹਾਂ, ਆ ਲੈ ਬਾਈ ਮਿੱਤਰੋ, ਇੱਕ ਗੱਲ ਆ, ਵੱਛੀ ਇਹ ਵੀ ਚਾਹੀਦੀ ਕਿ ਜੋੜਾ ਹੀ ਲੈਣ ਵਾਲਾ ਹੋਇਆ ਵੀਰੇ।
ਕਰਦਾ ਕੋਈ ਮੌਕੇ ਦੀ ਉਹਦੀ।
ਇਹਦਾ ਕੀ ਮੁੱਲ ਆ?
ਇਹਦਾ ਵੀ 65,000 ਰੁਪਏ ਦੇ ਦਾਂਗੇ ਬਾਈ।
1.30 ਬਣਦਾ ਜੋੜੇ ਦਾ, ਤੇ ਫਿਰ ਪਟਾਕਿਆਂ ਜੋਗੇ ਹੈ।
ਹਾਂਜੀ ਹਾਂਜੀ।
ਤਿੰਨ ਜਵਾਕਾਂ ਦੇ ਛੱਡਦੀ, ਬਾਹਲੇ ਨਹੀਂ ਆਉਂਦਾ, 2500 3000 ਦੇ ਲੈ। ਆਹ ਵੇਖੋ ਮਿੱਤਰੋ, ਲੇਵਾ ਲੂਵਾ, ਥਣ ਥੁਣ ਬਹੁਤ ਚੰਗਾ, ਮੂੰਹ ਮਾ ਵੇਖ ਬਾਈ, ਹਨਾ? ਓਕੇ ਆ ਜਮਾਂ ਬਾਈ। ਅੱਛਾ, ਇਹ ਵੀ 65 ਦੀ, ਆ ਵੀ 65 ਦੀ, ਇੱਕ 30 ਬਣ ਗਿਆ ਜੋੜੇ ਦਾ, ਤੇ ਆ ਆ ਗਈ ਆਪਣੀ 47,000 ਦੀ, ਹਨਾ ਬਾਈ?
ਹਾਂਜੀ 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 ਬਾਈ।
ਜੇ ਕੋਈ ਤਿੰਨੇ ਹੀ ਲੈਣ ਵਾਲਾ ਹੋਇਆ ਅਗਰ ਸਟੇਟ ਦਾ ਬਾਈ, ਅਗਰ ਸਟੇਟ ਵਾਲਾ ਭਰਾ ਕੋਈ ਤਿੰਨੇ ਹੀ ਲੈਣ ਵਾਲਾ ਹੋਇਆ, ਠੀਕ ਆ ਬਾਈ, ਕਰਦੀ ਖੁੱਲ ਕੇ ਮੰਨਦਾ ਹੈ।
ਹਾਂਜੀ ਹਾਂਜੀ, ਕੋਈ ਹੁਣ ਕਰ ਲਾਂਗੇ ਮੌਕੇ ਤੇ। ਹਾਂ ਕੋਈ ਨਹੀਂ।
ਠੀਕ ਆ ਬਾਈ, ਤੇ ਇਹ ਤਾਂ ਹੋ ਗਿਆ ਆਪਣੇ ਜਾਨਵਰ ਦੀ ਬਾਈ। ਹੁਣ ਨੰਬਰ ਕਿਹੜੇ ਤੇ ਗੱਲ ਕਰੀਏ ਆਪਾਂ?
ਹਾਂਜੀ ਬਾਈ। 62398 ਵੱਡੇ ਬਾਈ 40255, 62398 40255।
ਇੱਕ ਵਾਰੀ ਹੋਰ ਬੋਲ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਆ ਜੇ ਵੀਰੇ ਹੁਣਾਂ ਨਾਲ ਗੱਲਬਾਤ ਬਾਈ। ਤਿੰਨੇ ਜਾਨਵਰ ਤੁਹਾਨੂੰ ਸੂਏ ਸਵਾਏ ਵਿਖਾਏ ਆ, ਤਾਂ ਤਿੰਨੇ ਹੀ ਗਾਵਾਂ ਘਰੇ ਬਣਾ ਲਓ, ਬੰਨਣ ਨੂੰ ਥਾਵਾਂ। ਤੇ ਹੁਣ ਆਪਾਂ ਨਹੀਂ ਦੱਸ ਦਿੰਦੇ ਹੁੰਦੀਆਂ ਨਾਨੀਆਂ ਪੜਨਾਨੀਆਂ ਜਾਂ ਮਾਵਾਂ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਜਿਉਂਦੇ ਰਹੋ। ਅੱਜ ਸੋਹਣਾ।